KHABAR AASPAAS ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਪ੍ਰੀਤ ਮਾਨ। ਇਸ ਸਮੇਂ ਦੱਸ ਦਈਏ ਕਿ rajpura ਦੇ ਪਿਪਲੇਸ਼ਵਰ ਮੰਦਰ ਦੇ ਅ, ਕੋਲ ਮੌਜੂਦ ਹੈ। ਦੱਸ ਦਈਏ ਕਿ ਅੱਜ ਇਕਾਦਸ਼ੀ ਕੇ ਸਮੂਹ ਦੁਕਾਨਦਾਰਾਂ ਦੇ ਵੱਲੋਂ ਅ, ਠੰਡੇ ਮਿੱਠੇ ਜਲ ਦੀ ਛਬੀਲ ਤੇ ਨਾਲ ਹੀ ਆਲੂ ਪੀਸਾ ਦਾ ਲੰਗਰ ਲਾਇਆ ਗਿਆ ਤੇ ਮੇਰੇ ਨਾਲ ਦੁਕਾਨਦਾਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨੀਰਜ ਹੈ।
ਅ, ਨੀਰਜ ਜੀ, ਅ, ਜਿਹੜਾ ਅੱਜ ਇਕਾਦਸ਼ੀ ਮੌਕੇ ਤੁਸੀਂ ਅ, ਲੰਗਰ ਲਾਇਆ ਜੀ, ਉਹਦੇ ਵਿੱਚ
ਅਸੀਂ ਇਕਾਦਸ਼ੀ ਸਾਲ 'ਚ ਇੱਕ ਵਾਰੀ ਵੱਡੀ ਇਕਾਦਸ਼ੀ ਹੁੰਦੀ ਹੈ। ਅਸੀਂ ਪਿਪਲੇਸ਼ਵਰ ਮਹਾਂਦੇਵ ਮੰਦਿਰ ਦੇ ਸਾਹਮਣੇ ਨਾਲ ਹੀ ਲੱਗਦੇ ਸਾਰੇ ਦੁਕਾਨਦਾਰ ਅਸੀਂ ਇਕੱਠੇ ਹੋ ਕੇ ਹਿੰਦੂ ਭਾਈਚਾਰੇ ਨੂੰ ਏਕਤਾ ਨੂੰ ਇੱਕ ਦੇ ਦੇਖਦੇ ਹੋਏ ਅਸੀਂ ਸਾਰੇ ਹੀ ਇਕੱਠੇ ਮਿਲ ਕੇ ਛਬੀਲ ਲਾਉਂਦੇ ਹਾਂ ਅਤੇ ਆਲੂ ਵੀਸਾ ਦਾ ਲੰਗਰ ਲਾਉਂਦੇ ਹਾਂ।
ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਲ- ਤੇ ਸਹਿਯੋਗ ਕਿਸ ਤਰ੍ਹਾਂ ਰਹਿੰਦਾ ਤੁਹਾਨੂੰ?
ਸਾਨੂੰ ਤਿੰਨ ਚਾਰ ਸਾਲ ਹੋ ਗਏ ਇੱਥੇ ਲਾਉਂਦੇ ਨੂੰ। ਸਹਿਯੋਗ ਬਹੁਤ ਵਧੀਆ ਮਿਲਦਾ ਸਾਨੂੰ, ਭਾਈਚਾਰੇ ਦਾ ਪ੍ਰਤੀਕ ਹੈ। ਸਾਰੇ ਦੁਕਾਨਦਾਰ ਇਕੱਠੇ ਹੋ ਕੇ, ਹੋਰ ਵੀ ਨੇੜੇ ਤੇੜੇ ਦੇ ਬੰਦੇ ਸਾਡੇ ਨਾਲ ਆ ਕੇ ਲੰਗਰ ਲਾਉਂਦੇ।
ਜੀ ਅ, ਸਰ, ਕੀ ਨਾਮ ਹੈ ਤੁਹਾਡਾ?
ਅਨੀਸ਼ ਹੈ ਨਾਮ ਮੇਰਾ।
ਨਹੀਂ ਜੀ, ਅ, ਅੱਜ ਜਿਹੜਾ ਇਕਾਦਸ਼ੀ ਮੌਕੇ ਤੁਸੀਂ ਲੰਗਰ ਲਾਇਆ ਹੈ ਅ, ਤੇ ਕਿਸ ਤਰ੍ਹਾਂ ਦਾ ਸਹਿਯੋਗ ਤੁਹਾਨੂੰ ਤੁਹਾਡੇ ਦੁਕਾਨਦਾਰ ਭਰਾਵਾਂ ਦਾ?
ਸਰ, ਅਸੀਂ ਪਿਛਲੇ ਤਿੰਨ ਚਾਰ ਸਾਲ ਤੋਂ ਜਿਹੜਾ ਲੰਗਰ ਲਾ ਰਹੇ ਹਾਂ ਇਕਾਦਸ਼ੀ ਮੌਕੇ 'ਤੇ, ਬਹੁਤ ਹੀ ਵਧੀਆ ਸਹਿਯੋਗ ਮਿਲਦਾ। ਪੂਰੀ ਮਾਰਕੀਟ ਦਾ ਸਹਿਯੋਗ ਹੈ, ਨਾਲ ਪੜੋਸੀਆਂ ਦਾ ਵੀ ਪੂਰਾ ਸਹਿਯੋਗ ਹੈ। ਨਾਲ ਅਸੀਂ ਜਿਹੜਾ ਠੰਡੇ ਪਾਣੀ ਦੀ ਛਬੀਲ ਲਾਈ ਹੈ, ਲੰਗਰ ਵੀ ਹੈ ਆਲੂ ਦਾ। ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਆ ਕੇ ਲੰਗਰ ਛਕੋ ਅਤੇ ਠੰਡੇ ਪਾਣੀ ਦੀ ਛਬੀਲ ਹੈ, ਉਹਦਾ ਵੀ ਜਿਹੜਾ ਲੰਗਰ ਛਕੋ।
ਅ, ਸਰ, ਕੀ ਨਾਮ ਹੈ ਤੁਹਾਡਾ ਜੀ?
ਸਰ, ਕਮਲ ਕਿਸ਼ੋਰ ਮੈਮ।
ਅ, ਸਰ, ਕਿੰਨੇ ਕੁ ਟਾਈਮ ਤੋਂ ਤੁਸੀਂ ਉਰੇ ਜਿਹੜੀ ਹੈ ਸੇਵਾ ਕਰਦੇ ਹੋ?
ਸਰ, ਸਾਨੂੰ ਇੱਥੇ ਤਿੰਨ ਚਾਰ ਸਾਲ ਹੋ ਗਏ।
ਤੇ ਜਿਸ ਤਰ੍ਹਾਂ ਦੇਖਦੇ ਹਾਂ ਇਕਾਦਸ਼ੀ ਦਾ ਤਿਉਹਾਰ ਹੁੰਦਾ, ਸਾਲ ਦੇ ਵਿੱਚ ਇੱਕ ਵਾਰ ਆਉਂਦਾ ਹੈ, ਤੇ ਇਸੇ ਤਰ੍ਹਾਂ ਤੁਸੀਂ ਸਾਰੇ ਦੁਕਾਨਦਾਰ ਮਿਲ ਕੇ ਲਾਉਂਦੇ ਹੋ?
ਹਾਂ ਸਰ, ਇੱਥੇ ਸਾਰੇ ਅਸੀਂ ਰਲ ਕੇ ਮਾਰਕੀਟ ਵਾਲੇ ਮੈਂਬਰ ਹੋ ਬਣੇ ਹੋਏ, ਮੈਂਬਰ ਕਮੇਟੀ ਬਣੀ ਹੋਈ ਹੈ। ਹਰ ਸਾਲ ਇੱਥੇ ਅਸੀਂ ਠੰਡੇ ਪਾਣੀ ਦਾ ਅਤੇ ਆਲੂ ਵੀ ਦਾ ਲੰਗਰ ਚਲਾਉਂਦੇ ਹਾਂ ਅਤੇ ਇੱਕ ਵਾਰ ਸਾਲ ਵਿੱਚ ਇੱਕ ਵਾਰ ਸ਼ਿਵਰਾਤਰੀ ਵੀ ਆਉਂਦੀ ਹੈ, ਸ਼ਿਵਰਾਤਰੀ ਵੀ ਅਸੀਂ ਲੰਗਰ ਲਾਉਂਦੇ ਹਾਂ।
ਅ, ਸੋ ਤਸਵੀਰਾਂ ਦੇਖ ਸਕਦੇ ਹੋ ਕਿ ਤੁਸੀਂ ਪਿਪਲੇਸ਼ਵਰ ਮੰਦਿਰ ਦੇ ਕੋਲ ਅਸੀਂ ਮੌਜੂਦ ਹਾਂ, ਜਿੱਥੇ ਇਹ ਜੋ ਅੱਜ ਅ, ਜੋ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਮਿਲ ਕੇ ਜਿਹੜਾ ਲੰਗਰ ਲਾਇਆ ਗਿਆ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਇੱਕ ਵਾਰ ਦਿਖਾ ਦਈਏ ਕਿ ਇਹ ਜੋ ਸੇਵਾਦਾਰ ਜਿਹੜੇ ਨੇ ਸੇਵਾ ਕਰ ਰਹੇ ਨੇ ਇਹ ਤੇ ਗੱਲਬਾਤ ਜਿਹੜੇ ਇੱਥੇ ਹੋਰ ਨੇ ਉਹਨਾਂ ਨਾਲ ਵੀ ਕਰਾਂਗੇ ਕਿ ਇੱਕ ਵਾਰ ਦਿਖਾ ਦੇਣ ਕਿ ਸੇਵਾਦਾਰ ਜਿਹੜੇ ਨੇ ਇਹ ਸੇਵਾ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਅੱਜ ਦਾ ਜਿਹੜਾ ਤਿਉਹਾਰ ਹੈ, ਇਸ ਤਿਉਹਾਰ ਦੇ ਮੌਕੇ ਜਿਸ ਤਰ੍ਹਾਂ ਅ, ਜੋ ਅ, ਸਮੂਹ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਮਿਲ ਕੇ ਜਿਹੜਾ ਆਲੂ ਪੀਠਾ ਦਾ ਲੰਗਰ ਤੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਜਾਂਦੀ ਹੈ। ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਮਿਤਾ ਸੋਟਾ ਹੈ।
ਜੀ, ਤੇ ਅੱਜ ਜਿਹੜੀ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ ਹੈ ਤੇ ਨਾਲ ਹੀ ਆਲੂ ਪੀਸਾ ਦੇ ਲੰਗਰ ਵੀ ਲਾਏ ਗਏ ਹੈ, ਕੀ ਕਹਿਣਾ?
ਇਹਦੇ ਬਾਰੇ ਸਾਨੂੰ ਇਹ ਹੈ ਕਿ ਅਸੀਂ ਸਾਰੇ ਮਿਲ ਕੇ ਕਰਦੇ ਹਾਂ, ਇਸ ਤਰ੍ਹਾਂ ਅਸੀਂ ਸਾਰੇ ਇਕੱਠੇ ਰਹਿੰਦੇ ਹਾਂ, ਇੱਕ ਮਤਲਬ ਖੁਸ਼ੀ ਦਾ ਮਾਹੌਲ ਬਣਦਾ ਹੈ। ਅਸੀਂ ਸਾਰੇ ਮਿਲ ਕੇ ਪ੍ਰਸ਼ਾਦ ਚਲਾਉਂਦੇ ਹਾਂ। ਇਸ ਵਿੱਚ ਇੱਕ ਸੁੱਖ ਮਿਲਦਾ ਕਿ ਸਾਰੇ ਲੋਕ ਆ ਕੇ ਇਸ ਗਰਮੀ ਵਿੱਚ ਠੰਡਾ ਪਾਣੀ ਪੀ ਕੇ ਜਾਂਦੇ ਹੈ, ਆਪਣਾ ਪੇਟ ਭਰ ਕੇ ਜਾਂਦੇ ਹੈ। ਅਤੇ ਸਾਰੇ ਸਾਰੇ ਮੇਰੇ ਭਰਾ ਨੇ, ਆਸ ਪਾਸ ਵਾਲੇ ਸਾਰੇ ਦੁਕਾਨਦਾਰ, ਅਸੀਂ ਸਾਰੇ ਮਿਲ ਕੇ ਹਰ ਸਾਲ ਇਹ ਲੰਗਰ ਚਲਾਉਂਦੇ ਹਾਂ ਅਤੇ ਭਗਵਾਨ ਦੀ ਕਿਰਪਾ ਰਹੇ ਤਾਂ ਅਸੀਂ ਸਾਰੀ ਜ਼ਿੰਦਗੀ ਇਹ ਲੰਗਰ ਚਲਾਉਂਦੇ ਰਵਾਂਗੇ।
ਇਹ ਇਕੱਲਾ ਇਕਾਦਸ਼ੀ ਮੌਕੇ ਹੀ ਚਲਾਇਆ ਜਾਂਦਾ ਜਾਂ ਫਿਰ ਹੋਰ ਵੀ ਕੋਈ?
ਨਹੀਂ ਨਹੀਂ, ਅਸੀਂ ਸ਼ਿਵਰਾਤਰੀ ਦੇ ਵਿੱਚ ਲਾਉਂਦੇ ਹਾਂ। ਬਾਕੀ ਜੇ ਹੋਰ ਸਾਨੂੰ ਪ੍ਰਵਾਨ ਚੜ੍ਹੇਗਾ, ਰੱਬ ਦਾ ਮਿਹਰ ਹੋਏਗੀ, ਤਾਂ ਅਸੀਂ ਹੋਰ ਵੀ ਵੱਡਾ ਲੰਗਰ ਚਲਾਵਾਂਗੇ, ਜਿਹੜਾ ਪੂਰਾ ਪੂਰਾ ਦਿਨ ਚੱਲੇ ਸਾਡੇ ਤਰਫੋਂ।
ਜੀ ਜੀ ਸੋ ਜਿਸ ਤਰ੍ਹਾਂ ਵੱਖ-ਵੱਖ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਅੱਜ ਇਕਾਦਸ਼ੀ ਦੇ ਅ, ਜਿਹੜੇ ਆ ਤਿਉਹਾਰ ਮੌਕੇ ਲੰਗਰ ਲਗਾਇਆ ਗਿਆ, ਤੇ ਹੋਰ ਵੀ ਸਾਡੇ ਨਾਲ ਮੌਜੂਦ ਨੇ। ਬਾਈ, ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਸੁਮਿਤ ਹੈ ਜੀ।
ਸੁਮੀਤ ਜੀ, ਅ, ਜਿਸ ਤਰ੍ਹਾਂ ਤੁਸੀਂ ਅੱਜ ਜਿਹੜਾ ਇਕਾਦਸ਼ੀ ਮੌਕੇ ਲੰਗਰ ਲਾਇਆ ਗਿਆ, ਕਿੰਨੇ ਕੁ ਟਾਈਮ ਤੋਂ ਲਾਉਂਦੇ ਆ ਰਹੇ ਹੋ?
ਅ, ਸਰ, ਆਪਾਂ ਨੂੰ ਹੋ ਗਏ ਤਿੰਨ ਚਾਰ ਸਾਲ ਹੋ ਗਏ, ਤਿੰਨ ਚਾਰ ਸਾਲ ਤੋਂ ਹੀ ਆਪਾਂ ਇਹ ਕਾਸ਼ੀ ਦਾ ਵਰਤ ਕਰ ਰਹੇ ਹਾਂ, ਲੰਗਰ ਚਲਾ ਰਹੇ ਹਾਂ ਆਪਾਂ।
ਜੀ ਜੀ। ਤੇ ਦੁਕਾਨਦਾਰਾਂ ਦਾ ਸਹਿਯੋਗ ਕਿਵੇਂ ਰਹਿੰਦਾ ਹੈ? ਕਿਉਂਕਿ ਅ, ਕਾਫੀ ਜਿਹੜੀ ਹੈ ਇਸ ਲਾਈਨ ਦੇ ਵਿੱਚ ਦੁਕਾਨਦਾਰ ਨੇ, ਤੇ ਉਸ ਸਮੇਂ ਅ, ਜਿਹੜੇ ਆਸ-ਪਾਸ ਦੇ ਲੋਕ ਹੁੰਦੇ ਨੇ।
ਦੁਕਾਨਦਾਰ ਦੇਖੋ ਜੀ, ਆਪਣੇ ਇੱਥੇ ਮਿਲ ਕੇ ਘੱਟੋ ਘੱਟ ਅੱਠ ਦਸ ਦੁਕਾਨਾਂ ਹੈ, ਅੱਠ ਦੁਕਾਨਾਂ ਸਾਰੇ ਇਕੱਠੇ ਹੋ ਕੇ ਆਪਾਂ ਸਹਿਯੋਗ ਪਾਉਂਦੇ ਹਾਂ, ਲੰਗਰ ਚਲਾਉਂਦੇ ਹਾਂ। ਠੀਕ ਹੈ ਜੀ, ਆਲੂ ਦਾ ਹੋ ਗਿਆ, ਪਾਣੀ ਦਾ ਹੋ ਗਿਆ, ਸਾਰੀ ਛਬੀਲ ਆਪਾਂ ਇਕੱਠੇ ਹੀ ਚਲਾਉਂਦੇ ਹਾਂ।
ਤੇ ਇਹ ਜਿਹੜਾ ਇਕਾਦਸ਼ੀ ਮੌਕੇ ਲਾਉਂਦੇ ਹੋ ਜਾਂ ਫਿਰ ਹੋਰ ਵੀ ਕੋਈ ਤਿਉਹਾਰ ਹੁੰਦਾ ਉਸ ਤਿਉਹਾਰ ਤੇ?
ਮੋਸਟਲੀ ਇਕਾਦਸ਼ੀ ਹੁੰਦੀ ਹੈ, ਵਰਨਾ ਅੱਗੇ ਪਿੱਛੇ ਵੀ ਹੋ ਜਾਂਦਾ ਕਦੇ, ਇੱਕ ਮਹੀਨਾ ਪਹਿਲੇ ਜਾਂ ਇੱਕ ਮਹੀਨਾ ਬਾਅਦ ਵੀ ਹੋ ਜਾਂਦੀ ਹੈ।
ਜੀ।
ਹਾਂਜੀ।
ਤੇ ਮਤਲਬ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਲਾਉਂਦੇ ਹੋ, ਪਰ ਕਈ ਵਾਰ ਹੋ ਜਾਂਦਾ ਹੈ ਵੀ ਅੱਗੇ ਪਿੱਛੇ ਹੋ ਜਾਂਦਾ ਹੈ ਕਈ ਵਾਰ।
ਹਾਂਜੀ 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 ਇੱਕ ਮਹੀਨਾ ਪਹਿਲੇ ਵੀ ਹੋ ਜਾਂਦੀ, ਇੱਕ ਮਹੀਨਾ ਬਾਅਦ ਵੀ, ਜਦੋਂ ਪਰਮਾਤਮਾ ਨੇ ਚਾਹਿਆ।
ਜੀ। ਸੋ ਸਾਡੇ ਨਾਲ ਦੁਕਾਨਦਾਰ ਮੌਜੂਦ ਸਨ, ਜਿਨ੍ਹਾਂ ਦੇ ਨਾਲ ਅ, ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਅੱਜ ਇਕਾਦਸ਼ੀ ਮੌਕੇ ਅ, ਇੱਥੇ ਅ, ਜੋ ਠੰਡੇ ਮਿੱਠੇ ਪਾਣੀ ਦਾ ਤੇ ਅ, ਜੇਕਰ ਜਲਜੀਰੇ ਦਾ ਤੇ ਨਾਲ ਹੀ ਆਲੂ ਪੀਸਾ ਦਾ ਲੰਗਰ ਅੱਜ ਉਹਨਾਂ ਦੇ ਵੱਲੋਂ ਲਾਇਆ ਗਿਆ ਹੈ।